ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਪਤਾ ਕਿ ਈਦ ਚੱਲ ਰਹੀ ਹੈ ਮੁਸਲਮਾਨਾਂ ਦੀ ਔਰ ਕਾਫੀ ਬਵਾਲ ਹੋ ਰਿਹਾ ਵਾ, ਕਿਉਂਕਿ ਯੂਪੀ ਦੇ ਵਿੱਚ ਬਹੁਤ ਜਗ੍ਹਾ ਪਥਰਾਓ, ਲੜਾਈ ਝਗੜੇ, ਮਾਰ ਕਟਾਈ ਔਰ ਕਾਫੀ ਲੋਕ ਜ਼ਖਮੀ ਵੀ ਹੋਏ ਆ ਸਹਾਰਨਪੁਰ ਵਗੈਰਾ ਵਿੱਚ। ਮਸਲਾ ਕੀ ਆ? ਮਸਲਾ ਇੱਕ ਹੀ ਆ, ਜੋਗੀ ਸਰਕਾਰ। ਜੋਗੀ ਸਰਕਾਰ ਕਹਿੰਦੀ ਆ ਕਿ ਰੋਡ ਤੇ ਨਮਾਜ਼ ਨਹੀਂ ਕਰਨ ਦਿੱਤੀ ਜਾਊਗੀ, ਰੋਡ ਤੇ ਨਮਾਜ਼ ਨਹੀਂ ਹੋਣੀ ਚਾਹੀਦੀ। ਸਹੀ ਗੱਲ ਹੈ, ਰੋਡ ਤੇ ਨਮਾਜ਼ ਨਹੀਂ ਹੋਣੀ ਚਾਹੀਦੀ, ਪਰ ਇਕੱਲੀ ਨਮਾਜ਼ ਹੀ ਨਹੀਂ, ਰੋਡ ਤੇ ਦੁਰਗਾ ਪੂਜਾ ਵੀ ਨਹੀਂ ਹੋਣੀ ਚਾਹੀਦੀ। ਰੋਡ ਤੇ ਤੁਹਾਡੇ ਜੋ ਹੁੰਦੇ ਆ ਮੁਸ਼ਾਇਰੇ, ਤੁਹਾਡੇ ਰਾਜਨੀਤਿਕਾਂ ਦੇ ਸਭਾਵਾਂ ਹੁੰਦੀਆਂ, ਉਹ ਵੀ ਨਹੀਂ ਹੋਣੀਆਂ ਚਾਹੀਦੀਆਂ। ਰੋਡ ਤੇ ਹਨੂੰਮਾਨ ਚਾਲੀਸਾ ਵੀ ਨਹੀਂ ਹੋਣੀ ਚਾਹੀਦੀ। ਰੋਡ ਤੇ ਜੋ ਹੈ ਜਲੂਸ ਨਹੀਂ ਨਿਕਲਣੇ ਚਾਹੀਦੇ। ਜੇ ਕਾਨੂੰਨ ਹੈ ਤਾਂ ਕਾਨੂੰਨ ਸਾਰਿਆਂ ਦੇ ਲਈ ਹੋਵੇ, ਇੱਕ ਲਈ ਨਹੀਂ ਹੋਣਾ ਚਾਹੀਦਾ। ਕਾਨੂੰਨ ਕੋਈ ਇੱਕ ਲਈ ਨਹੀਂ ਹੈ ਕਿ ਭਈ ਇੱਕ ਤੇ ਲਾਗੂ ਕਰੀ ਜਾਓ ਸਾਰੇ ਦਬੇ। ਜਦੋਂ ਹੋਲੀ ਆਉਂਦੀ ਹੈ ਤੇ ਮਸਜਿਦਾਂ ਨੂੰ ਢੱਕ ਦਿਓ, ਕਿਉਂ? ਕਿਉਂ ਢੱਕਿਆ ਜਾਵੇ ਮਸਜਿਦਾਂ ਨੂੰ ਬਈ? ਤੁਸੀਂ ਆਪਦਾ ਰੰਗ ਖੇਡੋ, ਆਪਦੇ ਜਗ੍ਹਾ ਤੇ ਖੇਡੋ, ਉਹਨਾਂ ਦੇ ਮਸਜਿਦਾਂ ਤੇ ਕਿਉਂ ਪਾਓ ਤੁਸੀਂ ਰੰਗ? ਜੇ ਦੂਜਾ ਆਉਂਦਾ ਵਾ ਇਹਨਾਂ ਦਾ ਕਾਵੜ ਯਾਤਰਾ ਤੇ ਕੋਈ ਆਹ ਨਹੀਂ ਕਰੇਗਾ, ਕੋਈ ਮੀਟ ਨਹੀਂ ਖਾਏਗਾ, ਕੋਈ ਉਹ ਨਹੀਂ ਕਰੇਗਾ। ਤੁਸੀਂ ਹੁਣ ਕੀ ਕਰਨ ਡਏ ਹੋ ਤੁਸੀਂ? ਉਹਨਾਂ ਦੀ ਈਦ ਆਈ ਆ, ਤੁਸੀਂ ਉਹੀ ਬਵਾਲ ਕਰਨ ਡਏ ਹੋ। ਇਹ ਦੇਸ਼ ਦੇ ਵਿੱਚ ਧਰਮ ਨਾਲ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਹੈ। ਕਾਨੂੰਨ ਛਿੱਕੇ ਟੰਗ ਕੇ ਅਧਿਕਾਰੀ ਸਰਕਾਰਾਂ ਅੱਜਕੱਲ੍ਹ ਆਪਣੇ ਮਨ ਦੀ ਚਲਾਉਂਦੀਆਂ, ਚੰਮ ਦੀ ਚਲਾਉਣ ਡਈਆਂ ਵਾ। ਘੱਟ ਗਿਣਤੀਆਂ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਵਾ, ਬਹੁਤ ਜ਼ਿਆਦਾ ਮਾਰਿਆ ਪਿੱਟਿਆ ਜਾ ਰਿਹਾ ਵਾ। ਯੂਪੀ ਦੇ ਵਿੱਚ ਮੁਸਲਮਾਨਾਂ ਨਾਲ ਕਾਫੀ ਕੁਛ ਹੁਣ ਹੋ ਰਿਹਾ ਵਾ। ਉਧਰ ਨੂੰਹ ਦੇ ਵਿੱਚ ਵੀ ਖਬਰ ਆਈ ਕਿ ਨੂੰਹ ਦੇ ਵਿੱਚ ਵੀ ਦੋ ਗੁੱਟਾਂ ਦੇ ਵਿੱਚ ਝਗੜਾ ਹੋ ਗਿਆ। ਨਮਾਜ਼ ਤੋਂ ਬਾਅਦ ਕਾਫੀ ਲੜਾਈ ਝਗੜਾ ਹੋਇਆ, 7-8 ਆਦਮੀ ਜ਼ਖਮੀ ਹੋਏ ਆ, ਲਾਠੀ ਡੰਡੇ ਚੱਲੇ, ਜਿਨ੍ਹਾਂ ਨੂੰ ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਾਇਆ ਗਿਆ ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ। ਅੱਗੇ ਨਾ ਗੱਲ ਵਿਗੜ ਜਾਵੇ, ਇਸ ਕਰਕੇ ਪੁਲਿਸ ਨੇ ਮੁਸਤੈਦੀ ਦਿਖਾਈ ਆ ਤੇ ਨੂੰਹ ਦੇ ਵਿੱਚ ਵੀ ਲੜਾਈ ਝਗੜਾ ਹੋਇਆ। ਤੇ ਯੂਪੀ ਦੇ ਵਿੱਚ ਕਾਫੀ ਜਗ੍ਹਾ ਈਦ ਵਾਲੇ ਦਿਨ ਲੜਾਈ ਝਗੜਾ ਹੋਇਆ ਔਰ ਮਾਰ ਕੁਟਾਈ ਹੋਈ ਆ, ਸਿਰਫ ਇਸ ਬੇਸ ਨੂੰ ਲੈ ਕੇ ਕਿ ਇਹ ਰੋਡ ਤੇ ਨਮਾਜ਼ ਕਿਉਂ ਕਰ ਰਹੇ ਆ।